ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਮਨੁੱਖਤਾ ਲਈ ਮਾਣ ਭਰਿਆ ਦਿਨ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਬੈਂਜਾਮਿਨ ਨੇਤਨਯਾਹੂ ਨੇ ਅੱਤਵਾਦ ਖ਼ਿਲਾਫ਼ ਤੇ ਗਲੋਬਲ ਅਮਨ ਲਈ ਇੱਕ ਸੁਰ ਵਿੱਚ ਆਵਾਜ਼ ਉਠਾਈ। ਅਤੇ ਸੁਖਮਿੰਦਰਪਾਲ ਸਿੰਘ ਗਰੇਵਾਲ ਭੁੱਖੜੀ ਕਲਾਂ। ਕੌਮੀ ਭਾਜਪਾ ਆਗੂ ਸੁਖਮਿੰਦਰ ਸਿੰਘ ਗਰੇਵਾਲ ਭੁੱਖੜੀ ਕਲਾਂ ਨੇ ਕਿਹਾ ਹੈ ਕਿ ਅੱਜ ਦਾ ਦਿਨ ਹਰ ਭਾਰਤੀ ਦੇ ਦਿਲ ਨੂੰ ਮਾਣ ਅਤੇ ਭਾਵਨਾਵਾਂ ਨਾਲ ਭਰ ਦੇਣ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਸਨਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਇਸਰਾਇਲ ਦੇ ਸਨਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਬੈਂਜਾਮਿਨ ਨੇਤਨਯਾਹੂ ਵਿਚਕਾਰ ਹੋਈ ਇਹ ਅਹਿਮ ਅਤੇ ਪ੍ਰੇਰਕ ਗੱਲਬਾਤ ਉਹਨਾਂ ਕਰੋੜਾਂ ਲੋਕਾਂ ਦੇ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰਦੀ ਹੈ, ਜੋ ਅਮਨ, ਇੱਜ਼ਤ ਅਤੇ ਗਲੋਬਲ ਸਥਿਰਤਾ ਵਿੱਚ ਯਕੀਨ ਰੱਖਦੇ ਹਨ। ਗਰੇਵਾਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਉੱਤੇ ਲਿਖਿਆ ਹੈ ਕਿ ਉਹ ਦੋਨਾਂ ਵਿਸ਼ਵ ਪ੍ਰਸਿੱਧ ਨੇਤਾਵਾਂ ਨੂੰ ਇੰਨੀ ਮਜ਼ਬੂਤੀ, ਸਾਫ਼-ਦਿਲੀ ਅਤੇ ਦੂਰਦਰਸ਼ੀ ਸੋਚ ਨਾਲ ਗੱਲਬਾਤ ਕਰਦੇ ਵੇਖ ਕੇ ਆਪਣਾ ਸਿਰ ਕੌਮੀ ਭਗਤੀ ਅਤੇ ਹਿਰਦੇ ਦੀ ਗਹਿਰਾਈ ਵਾਲੇ ਧੰਨਵਾਦ ਨਾਲ ਨਿਵਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਹ ਅਹਿਮ ਗੱਲਬਾਤ ਸਿਰਫ਼ ਭਾਰਤ ਅਤੇ ਇਸਰਾਇਲ ਵਿਚਕਾਰ ਭਰੋਸੇ ਨੂੰ ਹੀ ਨਹੀਂ ਦਰਸਾਉਂਦੀ, ਸਗੋਂ ਇਹ ਸੱਚਾਈ, ਹਿੰਮਤ ਅਤੇ ਮਨੁੱਖੀ ਮੁੱਲਾਂ ਦੀ ਉੱਭਰਦੀ ਆਵਾਜ਼ ਨੂੰ ਵੀ ਸਾਰੀ ਦੁਨੀਆ ਤੱਕ ਪਹੁੰਚਾਉਂਦੀ। ਉਹਨਾਂ ਨੇ ਕਿਹਾ ਹੈ ਕਿ ਉਹ ਆਪਣੇ ਪਿਆਰੇ ਪੰਜਾਬ ਅਤੇ ਮਹਾਨ ਭਾਰਤ ਦੇ ਨਾਂ ਤੇ ਸਾਡੇ ਸਨਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਇਸਰਾਇਲ ਦੇ ਸਨਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਬੈਂਜਾਮਿਨ ਨੇਤਨਯਾਹੂ ਦਾ ਇਹ ਅਹਿਮ ਗੱਲਬਾਤ ਲਈ ਦਿਲੋਂ ਧੰਨਵਾਦ ਕਰਦੇ ਹਨ। ਉਹਨਾਂ ਨੇ ਕਿਹਾ ਕਿ ਜਗਤ ਭਰ ਦੇ ਗੰਭੀਰ ਚੁਣੌਤੀਆਂ, ਵਿਸ਼ੇਸ਼ ਕਰਕੇ ਅੱਤਵਾਦ ਦੇ ਭਿਆਨਕ ਖ਼ਤਰੇ ਬਾਰੇ ਦੋਵੇਂ ਨੇਤਾ ਜਿਵੇਂ ਸਾਫ਼-ਦਿਲੀ, ਸਮਰਪਣ ਅਤੇ ਭਰੋਸੇ ਨਾਲ ਗੱਲ ਕਰਦੇ ਹਨ, ਤੇ ਉਹ ਗਰੇਵਾਲ ਦੇ ਦਿਲ ਨੂੰ ਗਹਿਰਾਈ ਤੱਕ ਛੂਹ ਜਾਂਦਾ ਹੈ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।